ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਹੈ ਜਿਹੜੀ ਉਸ ਨੂੰ ਐਕਵਾਇਰ ਕਰਕੇ Land Pooling ਗਰਮਾਉਂਦਾ ਜਾ ਰਿਹਾ ਹੈ। ਇਸ ਦੇ ਤਹਿਤ ਹੀ ਜਿਹੜਾ ਅ, ਜਿੱਥੇ ਹੋਰ ਪਾਰਟੀਆਂ ਤੇ ਕ- ਕਿਸਾਨ ਅ, ਜਥੇਬੰਦੀਆਂ ਦੇ ਵੱਲੋਂ ਇਸ ਤੇ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਹੀ ਆਮ ਆਦਮੀ ਪਾਰਟੀ ਦੇ ਕੁਝ ਅ, ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਉਸ ਦੇ ਸੰਬੰਧੀ ਸ- ਅਸਤੀਫੇ ਵੀ ਦਿੱਤੇ ਗਏ ਨੇ। ਅ, ਇਸੇ ਤਰ੍ਹਾਂ ਹੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕਿਸਾਨ ਵਿੰਗ ਦੇ ਅ, ਜਨਰਲ ਸਕੱਤਰ ਗੁਰਮੀਤ ਸਿੰਘ ਰਾਮਗੜ੍ਹ ਵੱਲੋਂ ਵੀ ਇਸ ਪਾਲਿਸੀ ਦੇ ਵਿਰੋਧ ਦੇ ਅ, ਵਿੱਚ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਹੈ। ਅਸੀਂ ਉਹਨਾਂ ਨਾਲ ਅ, ਇਸ ਮੌਕੇ ਗੱਲਬਾਤ ਕਰਦੇ ਹਾਂ ਕਿ ਉਹਨਾਂ ਵੱਲੋਂ ਕੀ ਕਾਰਨ ਰਹੇ, ਇਸ ਪਾਲਿਸੀ ਦੇ ਵਿੱਚ ਉਹਨਾਂ ਨੂੰ ਕੀ ਗਲਤ ਰਿਹਾ ਵੀ ਉਹ ਆਪਣੇ ਇਸ ਅਹੁਦੇ ਤੋਂ ਅਸਤੀਫਾ ਦੇ ਰਹੇ ਹਨ। ਅ, ਗੁਰਮੀਤ ਸਿੰਘ ਜੀ, ਤੁਸੀਂ ਪਾਰਟੀ ਤੋਂ ਅਸਤੀਫਾ ਕਿਉਂ ਦੇ ਰਹੇ?
ਪਾਰਟੀ ਦਾ ਤਾਂ ਮੇਨ ਮੁੱਦਾ ਤਾਂ ਇਹੀ ਹੈ ਜੀ, ਜਿਹੜੀ ਲੈਂਡ ਪਾਲਿਸੀ ਆਪਣੇ ਲੈ ਪੂਲਿੰਗ ਲੈ ਆਪਣੇ ਲੈ ਕੇ ਆਈ ਹੈ ਸਰਕਾਰ ਪਾਲਿਸੀ, ਇਹਦਾ ਅਸੀਂ ਵਿਰੋਧ ਕਰਦੇ ਹਾਂ। ਜ਼ਿਮੀਂਦਾਰ ਹੋਣ ਦੇ ਨਾਤੇ ਇੱਕ ਮੇਰੇ ਕੋਲ ਅਹੁਦਾ ਜਿਹੜਾ ਕਿਸਾਨ ਵਿੰਗ ਦਾ ਫਤਿਹਗੜ੍ਹ ਸਾਹਿਬ ਦਾ ਜਨਰਲ ਸਕੱਤਰ ਦਾ, ਇਹ ਜੇ ਅਸੀਂ ਚੁੱਪ ਕਰਕੇ ਬੈਠੇ ਰਹੇ ਤਾਂ ਸਾ- ਪੰਜਾਬ ਨਾਲ ਬਹੁਤ ਸਰਾਸਰ ਧੱਕੇ ਵਾਲੀ ਗੱਲ ਹੈ। ਉਹ ਸਾਡੀਆਂ ਜ਼ਮੀਨਾਂ ਦੇ ਅਕਵਾਇਰ ਕਰਨ ਵਾਸਤੇ ਇਹਨਾਂ ਨੇ ਇਹ ਪਾਲਿਸੀ ਲੈ ਕੇ ਆਂਦੀ ਹੈ, ਜ਼ਿਮੀਂਦਾਰਾਂ ਤੋਂ ਖੋਹਣ ਵਾਸਤੇ, ਕਿ ਇਹ ਉਹਨਾਂ ਦੇ ਰੋਟੀ ਰੋਜੀ ਆ ਜਿਹੜੀ, ਮਤਲਬ ਖੋਹਣ ਵਾਸਤੇ ਇਹ ਪਾਲਿਸੀ ਲੈ ਕੇ ਇਹ ਸਰਕਾਰ ਸਰਾਸਰ ਗਲਤ ਆ। ਸਾਨੂੰ ਇਹਦਾ ਬਹੁਤ ਦੁੱਖ ਆ। ਅਸੀਂ ਕਿਸਾਨਾਂ ਦੇ ਨਾਲ ਆ, ਪੰਜਾਬ ਦੇ ਨਾਲ ਇਸ ਮੁੱਦੇ ਤੇ ਸਾਨੂੰ ਕੋਈ ਸਰਕਾਰ ਦੀ ਕੋਈ ਪਰਵਾਹ ਨਹੀਂ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਅਸੀਂ ਜੋ ਪਰ ਪਾਰਟੀ ਲਈ ਪ੍ਰਚਾਰ ਕੀਤਾ ਸੀਗਾ, ਪੰਜਾਬ ਲਈ ਪਾਲਿਸੀਆਂ ਆਪਣੇ ਪਬਲਿਕ ਵਿੱਚ ਗਰਾਊਂਡ ਲੈਵਲ ਤੇ ਲੈ ਕੇ ਗਏ ਸੀਗੇ, ਅਸੀਂ ਵਿਕਾਸ ਦੀਆਂ ਲੈ ਕੇ ਗਏ ਸੀ, ਇਹ ਥੋੜ੍ਹਾ ਲੈ ਕੇ ਗਏ ਸੀਗੇ ਵੀ ਹਾਂ ਸਾਡੀਆਂ ਕੱਲ੍ਹ ਨੂੰ ਇਹ ਸਰਕਾਰ ਉੱਠ ਕੇ ਜ਼ਮੀਨਾਂ ਹੀ ਖੋਹਣ ਲੱਗ ਜੂ। ਠੀਕ ਹੈ, ਇਸ ਕਰਕੇ ਮੈਨੂੰ ਬਹੁਤ ਦੁੱਖ ਹੈ। ਅਸੀਂ ਪੰਜਾਬ ਦੇ ਜਿਹੜੇ ਕਿਸਾਨਾਂ ਦੇ ਨਾਲ ਹੈ, ਪਾਰਟੀਆਂ ਦੀ ਕੋਈ ਗੱਲ ਨਹੀਂ, ਸਰਕਾਰਾਂ ਦੀ ਕੋਈ ਗੱਲ ਨਹੀਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਅਸੀਂ ਡਟ ਕੇ ਇਹਦਾ ਵਿਰੋਧ ਕਰਦੇ ਹਾਂ। ਮੈਂ ਕੋਲ ਜਿਹੜਾ ਅਹੁਦਾ ਹੈ ਜਨਰਲ ਸਕੱਤਰ ਦਾ ਕਿਸਾਨ ਵਿੰਗ ਦਾ ਫਤਿਹਗੜ੍ਹ ਸਾਹਿਬ ਦਾ, ਮੈਂ ਉਹਦੇ ਤੋਂ ਇਹਦੇ ਰੋਸ ਵਜੋਂ ਅਸਤੀਫਾ ਦਿੰਦਾ।
ਅ, ਗੁਰਮੀਤ ਸਿੰਘ ਜੀ, ਜਿਸ ਤਰ੍ਹਾਂ ਅ, ਪੰਜਾਬ ਸਰਕਾਰ ਦੇ ਵੱਲੋਂ ਅ, ਲੋਕਾਂ ਨੂੰ ਸਮਝਾਇਆ ਜਾ ਰਿਹਾ ਹੈ ਇਸ ਪਾਲਿਸੀ ਦੇ ਲਈ ਵੀ ਇਹ ਉਹਨਾਂ ਦੇ ਲਈ ਜਿਹੜੀ ਆ ਅ, ਲਾਭਦਾਇਕ ਸਿੱਧ ਹੋਵੇਗੀ, ਤੁਹਾਨੂੰ ਕੀ ਲੱਗਦਾ ਹੈ ਕਿ ਕਿਉਂ ਇਹ ਜਿਹੜੀ ਅ, ਇਹਨਾਂ ਲਈ ਨੁਕਸਾਨਦਾਇਕ ਹੈ?
ਕਿਸਾਨ ਵਿਰੋਧ ਕਰ ਰਹੇ ਨੇ, ਇੱਕ ਵੀ ਬੰਦਾ ਨਹੀਂ ਨਾਲ। ਜਿਹੜਾ ਤੋਂ ਇਹ ਕਹਾਉਂਦੇ ਨੇ ਧੱਕੇ ਨਾਲ, ਉਹ ਆਮ ਆਦਮੀ ਪਾਰਟੀ ਦੇ ਵਰਕਰ ਹੀ ਨੇ। ਠੀਕ ਹੈ, ਸਰਾਸਰ ਲੋਕਾਂ ਨੇ ਤੀਹ ਤੀਹ ਆਪਣੇ ਤੀਹ ਤਰੀਕ ਨੂੰ ਕਿਸਾਨ ਟਰੈਕਟਰ ਮਾਰਚ ਕੀਤਾ। ਤੁਸੀਂ ਪੰਜਾਬ ਲੈਵਲ ਤੇ ਤਰਸੱਲੀ ਮਚਾਤੀ ਹੈ। ਸਰਕਾਰ ਵੀ ਹਿੱਲੀ ਫਿਰਦੀ ਹੈ ਪਾਲਿਸੀ ਨਾਲ, ਇਹੋ ਜਿਹੀ ਗੱਲ ਨਹੀਂ ਕੋਈ। ਦੇਖੋ, ਇਹ ਕਿਸਾਨਾਂ ਦੇ ਨਾਲ ਸਰਾਸਰ ਬਹੁਤ ਧੱਕਾ ਹੈ ਤੇ ਕਿਸਾਨ ਇਹਦੇ ਨਾਲ ਜਦ ਸਹਿਮਤ ਹੀ ਨਹੀਂ ਹੈਗੇ। ਜੇ ਕਿਸਾਨ ਸਹਿਮਤ ਹੋਣ ਤਾਂ ਸਰਕਾਰ ਕੋਈ ਵੀ ਪਾਲਿਸੀ ਲੈ ਲੈ ਕੇ ਆ ਸਕਦੀ ਹੈ। ਤਾਂ ਜਾਂ ਕਿਸਾਨ ਹੀ ਸਹਿਮਤ ਹੈਗੇ, ਅਸੀਂ ਇਹਦੇ ਨਾਲ ਕਿਵੇਂ ਕਹਿ ਦਈਏ ਵੀ ਹਾਂ ਵੀ ਕਿਸਾਨ ਇਹਦੇ ਨਾਲ ਸਹਿਮਤ ਨੇ।
ਅ, ਗੁਰਮੀਤ ਸਿੰਘ ਜੀ, ਅ, ਅ, ਜੇਕਰ ਤੁਹਾਡੀ ਗੱਲ ਕਰਦੇ ਹਾਂ ਆਪਾਂ, ਕਿੰਨਾ ਕੁ ਸਮਾਂ ਤੁਸੀਂ ਅ, ਪਾਰਟੀ ਦੇ ਨਾਲ ਜੁੜੇ ਹੋ, ਅ, ਕੀ ਕੀ ਮੁੱਦਿਆਂ ਨੂੰ ਦੇਖ ਕੇ ਤੁਸੀਂ ਪਾਰਟੀ ਦਾ ਹਿੱਸਾ?
ਦੇਖੋ ਜੀ, ਪਾਰਟੀ ਨਾਲ ਅਸੀਂ ਦੋ ਹਜ਼ਾਰ ਤੇਰਾਂ ਦੇ ਜੁੜੇ ਹੋਏ ਹਾਂ। ਜਿਹੜੀ ਦਿੱਲੀ ਦੀ ਇਲੈਕਸ਼ਨ ਹੋਈ ਸੀ, ਸਭ ਤੋਂ ਪਹਿਲਾਂ ਹੀ ਜਦੋਂ ਕੇਜਰੀਵਾਲ ਨੂੰ ਅਠਾਈ ਸੀਟਾਂ ਆਈਆਂ ਸੀਗੀਆਂ, ਅਸੀਂ ਉਸ ਟਾਈਮ ਜਾ ਕੇ ਦਿੱਲੀ ਪ੍ਰਚਾਰ ਕੀਤਾ, ਸਾਨੂੰ ਲੈ ਕੇ ਗਏ ਨੇ, ਠੀਕ ਹੈ। ਉਦੋਂ ਬਾਅਦ 'ਚ ਵੀ ਜਦੋਂ ਦੋ ਹਜ਼ਾਰ ਚੌਦਾਂ ਇਲੈਕਸ਼ਨ ਲੋਕ ਸਭਾ ਦੀ ਆ ਗਈ, ਆਪਣੇ ਫਤਿਹਗੜ੍ਹ ਸਾਹਿਬ ਦੇ ਵਿੱਚ ਨੌ ਹਲਕਿਆਂ ਦੇ ਵਿੱਚ ਹੀ ਜਾ ਕੇ ਜਿਹੜੇ ਆਪਣੇ ਲੋਕ ਸਭਾ ਦੇ ਇੰਚਾਰਜ ਲਾਏ ਸੀ ਦਿੱਲੀ ਦੇ ਇਹਨਾਂ ਨੇ ਬੰਦੇ, ਇੱਕ ਪੰਜਾਬ ਦੇ ਸੀਗੇ, ਜਿਵੇਂ ਹੁਣ ਜ਼ੋਨ ਇੰਚਾਰਜ ਆਪਣੇ ਨਵਜੋਤ ਜਰਗ ਹੈ ਅਤੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਦਾ ਪ੍ਰਧਾਨ ਲਿਬੜਾ ਜੀ ਨੇ। ਇਸ ਤਰ੍ਹਾਂ ਅਸੀਂ ਨੌਆਂ ਹਲਕਿਆਂ ਵਿੱਚ ਜਾ ਕੇ ਪ- ਆਮ ਦੀ ਆਮ ਆਦਮੀ ਪਾਰਟੀ ਦੀਆਂ ਜਿਹੜੀ ਪਾਲਿਸੀਆਂ ਵੀ ਦਿੱਲੀ 'ਚ ਭਾਈ ਦੂਜੀਆਂ ਪਾਰਟੀਆਂ ਧੱਕਾ ਕਰ ਰਹੀਆਂ ਨੇ, ਇਹਨਾਂ ਨੇ ਪੰਜਾਬ ਨੂੰ ਕੁਛ ਨਹੀਂ ਦਿੱਤਾ ਅਤੇ ਅਸੀਂ ਕੀਤਾ ਤਾਂ ਅਸੀਂ ਉਹ ਮੋਰਚਾ ਫਤਿਹ ਕੀਤਾ। ਫਤਿਹਗੜ੍ਹ ਸਾਹਿਬ ਦੀ ਸੀਟ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਈ ਹੈ। ਹਰਿੰਦਰ ਸਿੰਘ ਖਾਲਸਾ ਇੱਥੋਂ ਐਮ ਐਮ ਪੀ ਬਣਾ ਕੇ ਤੋਰੇ ਨੇ। ਮੈਂ ਇੱਥੇ ਇੱਕ ਗੱਲ ਹੋਰ ਕਰਨੀ ਚਾਹੁੰਦਾ, ਇਹਨਾਂ ਨੇ ਉਦੋਂ ਪੰਜਾਬ 'ਚ ਇਲੈਕਸ਼ਨ ਲੜੀ, ਪੰਜਾਬ 'ਚ ਹੀ ਬੰਦੇ ਖੜ੍ਹਾਏ, ਬਾਕੀ ਸੀਟਾਂ 'ਤੇ ਤੇਰ੍ਹਾਂ ਵਿੱਚੋਂ ਥੋੜ੍ਹੀ ਥੋੜ੍ਹੀ ਸੀ ਵੋਟਾਂ ਨਾਲ ਬੰਦੇ ਹਾਰ ਗਏ। ਇਹ ਦਿੱਲੀ ਵਾਲੀ ਪਾਲਿਸੀਆਂ ਅੱਜ ਇਹੋ ਜਿਹੀਆਂ ਲੈ ਕੇ ਆ ਰਹੇ ਨੇ। ਇਹਨਾਂ ਨੇ ਇੰਡੀਆ ਲੈਵਲ 'ਤੇ ਬੰਦੇ ਖੜ੍ਹਾਏ ਸੀ, ਦੋ ਸੌ ਦੋ ਤਿੰਨ ਸੌ ਵੋਟਾਂ ਲੈ ਕੇ ਗਏ ਨੇ ਸਾਰੇ ਹਲਕਿਆਂ 'ਚ। ਬੰਦਿਆਂ ਦੀਆਂ ਜ਼ਮਾਨਤਾਂ ਜ਼ਬਤ ਤਾਂ ਦੂਰ ਦੀ ਗੱਲ ਉਹ ਗੱਲ ਹੋ ਰਹਿ ਗਈ ਹੈ, ਤੇ ਦੋ ਦੋ ਤਿੰਨ ਸੌ ਵੋਟਾਂ ਪਈਆਂ ਨੇ ਇਹਨੂੰ ਸਾਰੇ ਹਲਕਿਆਂ ਦੇ ਵਿੱਚੋਂ। ਔਰ ਪੰਜਾਬ ਨੇ ਫੇਰ ਇਹ ਪਾਰਟੀ ਦਾ ਮ- ਆਪਣਾ ਸਿਰ ਉੱਚਾ ਕੀਤਾ, ਠੀਕ ਹੈ। ਅਸੀਂ ਗਰਾਊਂਡ ਲੈਵਲ 'ਤੇ ਆਪਣੀਆਂ ਪਾਰਟੀ ਦੀਆਂ ਨੀਤੀਆਂ ਨੇ ਜਿਹੜੀਆਂ ਪਾਲਿਸੀਆਂ ਨੂੰ ਲੈ ਕੇ ਜਾਏ, ਘਰ ਘਰ ਤੱਕ ਪਹੁੰਚਾਇਆ। ਸਾਨੂੰ ਕਿੰਨੇ ਸਾਲ ਹੋ ਗਏ, ਅਸੀਂ ਦੋ ਹਜ਼ਾਰ ਤੇਰ੍ਹਾਂ ਦੇ ਹੀ ਲੱਗੇ ਹੋਏ।
ਅ, ਜੇਕਰ ਤੁਹਾਡੇ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਹਲਕੇ ਦੇ ਵਿੱਚ ਕਿਸ ਤਰ੍ਹਾਂ ਦਾ ਵਾਅਦਾ ਚੋਣਾਂ ਤੋਂ ਪਹਿਲਾਂ ਕੀਤਾ ਗਿਆ ਸੀ, ਕਿ ਉਸ ਤੇ ਖਰਾ ਸਰਕਾਰ ਉਤਰ ਰਹੀ ਹੈ ਜਾਂ ਨਹੀਂ?
ਅਸੀਂ ਖੁਦ ਕੈਂਪੇਨ ਕੀਤੀ ਹੈ ਜੀ, ਅਸੀਂ ਖੁਦ ਕੈਂਪੇਨ ਕੀਤੀ ਹੈ ਵੀ ਜਿਹੜੀ ਸਾਨੂੰ ਸਮਝਾਇਆ ਗਿਆ ਦਿੱਲੀ ਦੀਆਂ ਜਿਹੜੀ ਮਤਲਬ ਮਾਡਲ ਹੈ, ਰੋਲ ਮਾਡਲ ਦਿੱਲੀ ਦਾ, ਵੀ ਪੰਜਾਬ 'ਚ ਇੰਨ ਬਿੰਨ ਲਾਗੂ ਹੋਊਗਾ, ਚਾਹੇ ਉਹ ਐਜੂਕੇਸ਼ਨ ਦਾ, ਚਾਹੇ ਹੈਲਥ ਦਾ, ਠੀਕ ਹੈ, ਚਾਹੇ ਆਪਣੀਆਂ ਕਿਸਾਨਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ ਵੀ ਇਹਨੂੰ ਕਿਵੇਂ ਤਰੱਕੀ ਕਰਨੀ ਹੈ, ਅੱਗੇ ਲੈ ਕੇ ਜਾਣਾ ਕਿਸਾਨ ਨੂੰ, ਹੋਰ ਸਾਰੀਆਂ ਧਿਰਾਂ ਨੂੰ ਅਸੀਂ ਕਿਵੇਂ ਪਬਲਿਕ ਦਾ ਸੇਵਾ ਕਰਨੀ ਹੈ ਵੱਧ ਤੋਂ ਵੱਧ, ਅਸੀਂ ਉਹ ਗਰਾਊਂਡ ਲੈਵਲ 'ਤੇ ਕੰਮ ਕੀਤਾ, ਠੀਕ ਹੈ ਜੀ। ਅਤੇ ਹੁਣ ਅੱਜ ਜੀ ਇਹੋ ਜਿਹੀਆਂ ਪਾਲਿਸੀਆਂ ਸਰਕਾਰ ਲੈ ਕੇ ਆ ਰਹੀ ਹੈ, ਸਾਡਾ ਮਨ ਦੁਖੀ ਹੈ, ਇਸ ਕਰਕੇ ਅਸੀਂ ਇਹ ਸਰਕਾਰ ਦੇ ਵਿਰੁੱਧ ਇਹ ਕਰ ਰਹੇ।
ਅ, ਹੋਰ ਵੀ ਆਗੂ ਨੇ ਜਿਹੜੇ ਚਲੋ ਖੇਤੀ ਖੇਤਰ ਦੇ ਨਾਲ ਜੁੜੇ ਹੋਏ ਨੇ, ਕੀ ਉਹ ਤੁਹਾਡੇ ਲਿੰਕ 'ਚ ਹੈਗੇ ਨੇ ਜਿਹੜੇ ਇਸ ਅ, ਜਿਹੜੀ Land Pooling ਦਾ ਅ, ਲੈ ਕੇ ਆ ਰਹੀ ਹੈ ਸਰਕਾਰ ਉਸ ਦੇ ਵਿਰੋਧ ਦੇ ਵਿੱਚ ਹੋਣ ਤੇ ਪਾਰਟੀ ਨੂੰ ਛੱਡਣ ਲਈ ਉਤਾਵਲੇ?
ਬਿਲਕੁਲ ਜੀ, ਸਾਰੇ ਮੈਂ ਤਾਂ ਸਾਡੀ ਤਾਂ ਡਿਊਟੀਆਂ ਲਾਈ ਨੇ। ਸਭ ਤੋਂ ਪਹਿਲਾਂ ਸਾਨੂੰ ਪਾਰਟੀ ਨੇ ਸਰਕਲ ਇੰਚਾਰਜ ਬਣਾਇਆ ਸੀਗਾ। ਹਲਕੇ ਦੇ ਵਿੱਚ ਪੰਦਰਾਂ ਬੰਦਿਆਂ ਨੂੰ ਸਾਨੂੰ ਹਲਕਾ ਵੰਡਿਆ ਸੀਗਾ, ਸੱਤ ਸੱਤ ਪਿੰਡ ਦਿੱਤੇ ਸੀਗੇ, ਕਿਸੇ ਨੂੰ ਸੱਤ ਅੱਠ ਅੱਠ ਪਿੰਡ ਜਾਂ ਛੇ ਪਿੰਡ, ਇੱਦਾਂ ਦਾ। ਸਾਰੇ ਜਿੰਨੇ ਵੀ ਅਠਾਨਵੇਂ ਪਿੰਡ ਨੇ ਮਲੂਹ ਹਲਕੇ ਦੇ, ਅਸੀਂ ਉੱਥੇ ਪਾਰਟੀ ਨੂੰ ਗਰਾਊਂਡ ਲੈਵਲ 'ਤੇ ਲੈ ਕੇ ਕੀਤਾ ਸੀ, ਕਮੇਟੀਆਂ ਬਣਾਈਆਂ ਨੇ, ਗਿਆਰਾਂ ਮੈਂਬਰੀ ਕਮੇਟੀਆਂ ਸਾਡੀਆਂ ਸਾਰੇ ਪਿੰਡਾਂ 'ਚ ਬਣਾਈਆਂ ਹੋਈਆਂ ਨੇ। ਔਰ ਸਾਡੇ ਲੋਕ ਸੰਪਰਕ ਕਰਦੇ ਨੇ ਵੀ ਇਹ ਤੁਸੀਂ ਯਾਰ ਇਹ ਪਾਰਟੀ ਦੀਆਂ ਅੱਗੇ ਕਿਵੇਂ ਤੁਸੀਂ ਇਹਦੀਆਂ ਤਰੱਕੀ ਦੀਆਂ ਗੱਲਾਂ ਕਰਦੇ ਸੀ, ਅੱਜ ਇਹ ਪਾਰਟੀ ਕੀ ਕਰ ਰਹੀ ਹੈ, ਜ਼ਮੀਨਾਂ ਖੋਹਣ ਤੱਕ ਚਲੀ ਗਈ ਜ਼ਿਮੀਂਦਾਰਾਂ ਦੀਆਂ, ਵੀ ਤੁਸੀਂ ਕਰੋ ਕੁਛ ਅਤੇ ਵੀ ਅਸੀਂ ਤੁਹਾਡੇ ਨਾਲ ਹਾਂ, ਆਪਣੇ ਨਾਲ ਦੇ ਬੰਦੇ ਜੀ। ਹਾਂ,
ਜਲਦੀ ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਪਾਰਟੀ ਤੋਂ ਅਸਤੀਫਾ।
ਉਹ ਵੀ ਹਾਂ ਉਹ ਵੀ ਵੱਧ ਤੋਂ ਵੱਧ ਰਿਜ਼ਾਇਨ ਕਰਨਗੇ, ਜੋ ਜਿੰਨਾ ਕੋਲ ਮਾੜੇ ਮੋਟੇ ਹੋਏ ਆ ਉਹਦੇ ਹੈਗੇ ਜਾਂ ਕਿਵੇਂ ਵੀ ਹੈ। ਔਰ ਉਹ ਵਿਰੋਧ ਕਰ ਰਹੇ ਨੇ ਕਿਸਾਨ ਹੋਣ ਦੇ ਨਾਤੇ। ਅੱਜ ਆਪਣੇ ਪੰਜਾਬ ਲੈਵਲ 'ਤੇ ਹਜ਼ਾਰਾਂ ਏਕੜ ਇਹਨਾਂ ਨੇ ਇਹ ਪਾਲਿਸੀ ਦੇ ਅੰਡਰ ਲੈ ਕੇ ਆਉਣੀ। ਸਭ ਤੋਂ ਵੱਧ ਇਸ ਤਰ੍ਹਾਂ ਲੁਧਿਆਣੇ ਦਾ ਰੌਲਾ ਪਿਆ ਹੈ, ਸਾਰੇ ਇਹਨਾਂ ਨੇ ਪੰਜਾਬ 'ਚ ਏਕਣ ਕਰ ਦੇਣੀ।
ਜਿਸ ਤਰ੍ਹਾਂ ਪਹਿਲਾਂ ਖੇਤੀ ਕਾਨੂੰਨ ਲਾਗੂ ਕਰਨ ਦੀ ਗੱਲ ਕੀਤੀ ਗਈ ਸੀ ਕੇਂਦਰ ਸਰਕਾਰ ਦੇ ਵੱਲੋਂ, ਹੁਣ ਪੰਜਾਬ ਸਰਕਾਰ ਦੇ ਵੱਲੋਂ Land Pooling ਲਿਆਂਦੀ ਜਾ ਰਹੀ ਹੈ, ਕਿਸ ਤਰ੍ਹਾਂ ਦੇ?
ਇੱਕੋ ਹੀ ਹੈ ਜੀ, ਬੀਜੇਪੀ ਦਾ ਵੀ ਇਹੀ ਏਜੰਡਾ ਸੀਗਾ ਪੰਜਾਬ ਦੇ ਕਿਸਾਨ ਨੂੰ ਖਤਮ ਕਰਨ ਦਾ। ਹੁਣ ਵੀ ਤੁਸੀਂ ਲਾ ਲਓ ਹਿਸਾਬ, ਕੱਟ ਲੱਗ ਰਹੇ ਨੇ ਫਸਲਾਂ ਨੂੰ, ਠੀਕ ਹੈ, ਅਤੇ ਮੌਚਰ ਦਾ ਨਾਂ ਲੈ ਕੇ ਉਹ 'ਤੇ ਕਿੰਨਾ ਕੱਟ ਲਾ ਦਿੰਦੇ ਨੇ, ਠੀਕ ਹੈ। ਡਾਈ ਉਹ ਨਹੀਂ ਮਿਲ ਰਿਹਾ ਟਾਈਮ ਨਾਲ, ਯੂਰੀਆ ਨਹੀਂ, ਹੁਣ ਯੂਰੀਏ ਦੀ ਸ਼ੋਰਟ ਆ ਰਹੀ ਹੈ, ਯੂਰੀਏ ਦੇ ਨਾਲ ਹੋਰ ਆਮ ਦਵਾਈਆਂ ਥੋਪ ਰਹੇ ਨੇ ਜ਼ਿਮੀਂਦਾਰ। ਜ਼ਿਮੀਂਦਾਰ ਨੂੰ ਇੱਕ ਉਹ ਤਾਂ ਸੀਗਾ ਹੀ ਸੀਗਾ, ਆਪਾਂ ਨੂੰ ਪਤਾ ਹੀ ਹੈ ਵੀ ਇਹ ਜਿਹੜੀ ਸੈਂਟਰ ਦੀ ਸਰਕਾਰ ਆ ਉਹ ਤਾਂ ਪੰਜਾਬ ਨੂੰ ਡੋਬਣ ਲੱਗੀ ਆ, ਜਿਹੜੇ ਆਹ ਆਪਣੇ ਜਿਹੜੇ ਬਣਾਏ ਸੀ ਇਹ ਡੋਬਣ ਲੱਗ ਗਏ, ਇਹਨਾਂ ਦਾ ਦੁੱਖ ਲੱਗਦਾ ਜ਼ਿਆਦਾ।
ਅ, ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਜਿਹੜੇ Land Pooling ਪਾਲਿਸੀ ਉਹ ਲੈ ਕੇ ਆ ਰਹੀ ਹੈ, ਕਿਸਾਨਾਂ ਦੇ ਲਈ, ਲੋਕਾਂ ਦੇ ਲਈ ਲਾਹੇਵੰਦ ਹੋਵੇਗੀ, ਪਰ ਉੱਥੇ ਹੀ ਉਹਨਾਂ ਦੀ ਹੀ ਪਾਰਟੀ ਦੇ ਕੁਝ ਆਗੂ ਨੇ ਜਿਹੜੇ ਉਹ ਇਸ ਦਾ ਵਿਰੋਧ ਕਰਦੇ ਹੋਏ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਰਹੇ ਹਨ ਅਤੇ ਉਹਨਾਂ ਦਾ ਕਹਿਣਾ ਕਿ ਉਹਨਾਂ ਦੇ ਲੋਕ ਹੋਰ ਵੀ ਸੰਪਰਕ ਦੇ ਵਿੱਚ ਹਨ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਸ Land Pooling ਪਾਲਿਸੀ ਦੇ ਵਿਰੋਧ ਦੇ ਵਿੱਚ ਅਸਤੀਫੇ ਦੇ ਸਕਦੇ ਹਨ। ਅਮਲੋਹ ਤੋਂ ਜਗਮੀਤ ਸਿੰਘ, Dainik Savera.